ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲਬਾਤ ਕਰਾਂਗੇ ਕਿ ਜੋ ਵੀ ਆਪਣਾ ਇਨਕਮ ਦਾ ਸਰਟੀਫਿਕੇਟ ਬਣਾਉਣ ਲਈ ਆਫਲਾਈਨ ਫਾਰਮ ਹੁੰਦਾ ਹੈ, ਉਹ ਤੁਸੀਂ ਕਿੱਦਾਂ ਭਰਨਾ ਹੈ। ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਕਰਾਂਗੇ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ Postive Harry Punjab ਨੂੰ, ਤੇ ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਜ਼ਿਆਦਾ ਸਮਾਂ ਲੈਂਦੇ ਵੀਡੀਓ ਨੂੰ ਆਪਾਂ ਕਰਦੇ ਸ਼ੁਰੂ। ਸਭ ਤੋਂ ਪਹਿਲਾਂ ਆਪਣੇ ਸਾਹਮਣੇ ਫਾਰਮ ਆਉਂਦਾ ਹੈ ਸੈਲਫ ਡਿਕਲੇਰੇਸ਼ਨ ਦਾ ਇਨਕਮ ਦਾ ਭਰਨ ਲਈ। ਤੇ ਸਭ ਤੋਂ ਪਹਿਲਾਂ ਜੋ ਤੁਹਾਡੇ ਸਾਹਮਣੇ ਇੱਥੇ ਦਿਖਾਈ ਦੇ ਰਿਹਾ ਹੈ ਕਿ ਇੱਥੇ ਆਈ ਅੱਗੇ ਤੁਸੀਂ ਆਪਣੇ ਪਿਤਾ ਦਾ ਨਾਮ ਭਰ ਦੇਣਾ ਹੈ, ਠੀਕ ਹੈ। ਇਸ ਦਾ ਪਿਤਾ ਦਾ ਨਾਮ ਭਰਨ ਤੋਂ ਬਾਅਦ ਤੁਸੀਂ ਉਹਨਾਂ ਦੇ ਆਪਣੇ ਪਿਤਾ ਦਾ ਮਤਲਬ ਦਾਦੇ ਦਾ ਨਾਮ ਭਰ ਦੇਣਾ ਹੈ। ਜੇਕਰ ਕਿਸੇ ਦੇ ਪਿਤਾ ਨਹੀਂ ਸਨ, ਰੱਬ ਨਾ ਕਰੇ, ਉਹ ਆਪਣੇ ਮਾਤਾ ਦਾ ਨਾਮ ਭਰਨਗੇ ਅਤੇ ਮਾਤਾ ਦੇ ਨਾਮ ਮਤਲਬ ਉਸ ਤੋਂ ਬਾਅਦ ਅੱਗੇ ਪਿਤਾ ਦਾ ਨਾਮ ਭਰਨਗੇ, ਠੀਕ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ ਤੇ ਜੇਕਰ ਆਪਾਂ ਤੁਹਾਨੂੰ ਭਰ ਕੇ ਵੀ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਆਪਾਂ ਨਾਮ ਭਰਾਂਗੇ ਜੋ ਵੀ ਹੋਏਗਾ, ਜਿੱਦਾਂ ਆਪਾਂ ਭਰ ਦਿੰਦੇ ਹਾਂ। ਮੈਂ ਆਪਣੇ ਪਿਤਾ ਦਾ ਨਾਮ ਭਰ ਦਿੰਦਾ ਹਾਂ ਕਰਨੈਲ ਸਿੰਘ, ਠੀਕ ਹੈ ਦੋਸਤੋ। ਇੱਥੇ ਤੁਸੀਂ ਨਾਮ ਭਰਨ ਤੋਂ ਬਾਅਦ ਇੱਥੇ ਤੁਸੀਂ ਜੋ ਵੀ ਹੋਵੇਗਾ ਆਪਣੇ ਦਾਦੇ ਦਾ ਨਾਮ ਉਸ ਨੂੰ ਇੱਥੇ ਨਾਮ ਭਰ ਦੇਣਾ ਹੈ। ਇਹਨਾਂ ਨਾਮ ਭਰਨ ਤੋਂ ਬਾਅਦ ਦੋਸਤੋ, ਉਸ ਤੋਂ ਬਾਅਦ ਇੱਥੇ ਦਿਖਾਈ ਦੇ ਰਿਹਾ ਹੋਏਗਾ ਕਿ ਆਫ ਰੈਜ਼ੀਡੈਂਟ ਆਫ, ਇੱਥੇ ਤੁਸੀਂ ਆਪਣੇ ਪਿੰਡ ਦਾ ਨਾਮ ਭਰ ਦੇਣਾ ਹੈ। ਇੱਥੇ ਮੇਰਾ ਜਿਵੇਂ ਪਿੰਡ ਹੈ ਵਿਲ ਦੁੱਲੇ ਕੇ ਨੱਥੂ ਵਾਲਾ, ਇੱਥੇ ਭਰ ਦੇਣਾ ਹੈ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਥੱਲੇ ਦਿਖਾਈ ਦੇ ਰਿਹਾ ਹੋਏਗਾ ਡਿਸਟ੍ਰਿਕਟ। ਦੋਸਤੋ, ਡਿਸਟ੍ਰਿਕਟ ਤੇ ਕੀ ਭਰਨਾ, ਤੁਸੀਂ ਆਪਣਾ ਜ਼ਿਲ੍ਹੇ ਦਾ ਨਾਮ ਭਰ ਦੇਣਾ ਹੈ। ਤੁਹਾਡਾ ਜੋ ਵੀ ਜ਼ਿਲ੍ਹਾ ਹੋਏਗਾ ਉਹ ਇੱਥੇ ਭਰ ਦੇਣਾ ਹੈ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਇੰਨਾ ਭਰਨ ਤੋਂ ਬਾਅਦ ਦੋਸਤੋ ਥੱਲੇ ਦਿਖਾਈ ਦੇ ਰਿਹਾ ਹੈਗਾ ਪੰਜਾਬੀ ਵਿੱਚ, ਠੀਕ ਹੈ ਦੋਸਤੋ। ਇੱਥੇ ਇਸੇ ਤਰ੍ਹਾਂ ਤੁਸੀਂ ਪੰਜਾਬੀ ਵਿੱਚ ਵੀ ਇਸੇ ਫਾਰਮ ਨੂੰ ਇਸੇ ਤਰ੍ਹਾਂ ਭਰ ਦੇਣਾ ਹੈ, ਠੀਕ ਹੈ ਦੋਸਤੋ। ਆਪਾਂ ਪੰਜਾਬੀ 'ਚ ਵੀ ਭਰ ਦਿੰਦੇ ਹਾਂ, ਠੀਕ ਹੈ। ਪੰਜਾਬੀ 'ਚ ਭਰਨ ਤੋਂ ਬਾਅਦ ਦੋਸਤੋ ਇਸੇ ਤਰ੍ਹਾਂ ਆਪਣੇ ਪਿਤਾ ਦਾ ਨਾਮ ਪਾ ਦੇਣਾ ਹੈ। ਤਾਂ ਪਿਤਾ ਦਾ ਨਾਮ ਭਰਨ ਤੋਂ ਬਾਅਦ ਆਪਣੇ ਦਾਦੇ ਦਾ ਵੀ ਨਾਮ ਭਰ ਦੇਣਾ ਹੈ। ਇੱਥੇ ਆਪਣੇ ਦਾਦੇ ਦਾ ਨਾਮ ਭਰ ਦੇਣਾ ਹੈ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਫਿਰ ਉੱਥੇ ਆਪਣਾ ਪੰਜਾਬੀ 'ਚ ਹੀ ਪਿੰਡ ਦਾ ਨਾਂ ਨਾਂ ਪਾ ਦੇਣਾ ਹੈ, ਠੀਕ ਹੈ ਦੋਸਤੋ। ਜੋ ਵੀ ਤੁਹਾਡੇ ਪਿੰਡ ਦਾ ਨਾਮ ਹੈਗਾ ਉੱਥੇ ਭਰਨ ਤੋਂ ਬਾਅਦ ਤੁਸੀਂ ਆਪਣਾ ਡਿਸਟ੍ਰਿਕਟ ਦਾ ਜ਼ਿਲ੍ਹੇ ਨੂੰ ਪੰਜਾਬੀ ਵਿੱਚ ਪਾ ਦੇਣਾ ਹੈ, ਠੀਕ ਹੈ ਦੋਸਤੋ। ਜੋ ਵੀ ਤੁਹਾਡਾ ਹੋਏਗਾ ਉਹ ਇੱਥੇ ਆਪਣਾ ਡਿਸਟ੍ਰਿਕਟ ਦਾ ਨਾਂ ਪਾ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਸਕਰੋਲ ਕਰਦੇ ਜਾਣਾ ਹੈ, ਮਤਲਬ ਤੁਹਾਡਾ ਜੋ ਫਾਰਮ ਹੋਏਗਾ। ਉਸ ਤੋਂ ਬਾਅਦ ਦੋਸਤੋ ਇੱਥੇ ਰਹਿ ਗਈ that I belong to, ਠੀਕ ਹੈ ਦੋਸਤੋ, ਤੁਹਾਨੂੰ ਦਿਖਾਈ ਦੇ ਰਹੀ ਹੋਏਗੀ that I belong to। ਇੱਥੇ ਤੁਸੀਂ ਆਪਣੀ ਕਾਸਟ ਪਾ ਦੇਣੀ, ਜੇ ਐਸਸੀ ਹੈ ਤਾਂ ਐਸਸੀ ਪਾ ਦੇਣਾ, ਜੋ ਹੋਰ ਕੋਈ ਕਾਸਟ ਹੈ ਤਾਂ ਉਹ ਤੁਸੀਂ ਇੱਥੇ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਕਿੱਤਾ ਪਾ ਦੇਣਾ ਹੈ ਪਿਤਾ ਦਾ, ਜੋ ਵੀ ਕਿੱਤਾ ਹੈ। ਜੇ ਲੇਬਰ ਸਨ ਤਾਂ ਲੇਬਰ ਭਰ ਦੇਣਾ ਹੈ, ਜੇਕਰ ਖੇਤੀਬਾੜੀ ਜਾਂ ਕਰਦੇ ਹਨ ਤਾਂ ਉੱਥੇ ਫਾਰਮਰ ਭਰ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਮੇਨ ਗੱਲ ਰਹੀ ਮੁੱਦਾ ਇੱਥੇ ਆਪਣੀ ਇਨਕਮ ਦਾ। ਜੇਕਰ ਲੇਬਰ ਕਰਦੇ ਹਾਂ ਤਾਂ ਮੇਨ ਨੱਬੇ ਹਜ਼ਾਰ ਤੱਕ ਹੀ ਇਨਕਮ ਤੁਸੀਂ ਭਰਨੀ ਹੈ। ਜੇਕਰ ਫਾਰਮਰ ਭਰ ਕਰ ਹੈਗੇ ਹਨ ਤੁਹਾਡੇ ਪਿਤਾ ਤਾਂ ਤੁਸੀਂ ਇੱਥੇ ਲੱਖ ਰੁਪਏ ਤੱਕ ਇਨਕਮ ਭਰ ਦੇਣੀ ਹੈ, ਠੀਕ ਹੈ ਦੋਸਤੋ। ਜਿੱਦਾਂ ਆਪਾਂ ਹੁਣ ਇੱਥੇ ਭਰ ਹੀ ਦਿੰਦੇ ਹਾਂ, ਇਹ ਜਿੱਦਾਂ ਇੱਥੇ ਆਪਾਂ ਐਸਸੀ ਭਰ ਦਿੰਦੇ ਹਾਂ, ਇੱਥੇ ਭਰ ਦੇਣਾ ਆਪਾਂ ਫਾਰਮਰ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਤੁਸੀਂ ਇੱਥੇ ਆਪਾਂ ਇਨਕਮ ਭਰ ਦੇਣੇ, ਜੇ ਫਾਰਮਰ ਹਨ ਤਾਂ ਲੱਖ ਰੁਪਏ ਤੱਕ।
ਲੱਖ ਰੁਪਏ ਤੱਕ ਭਰ ਦਿੰਦੇ ਹਾਂ। ਉਸ ਤੋਂ ਬਾਅਦ ਤੁਸੀਂ ਰਹਿ ਗਏ ਇੱਥੇ ਦੋਸਤੋ ਹੋਏਗਾ ਜੋ ਜਿਸ ਲਈ ਸਰਟੀਫਿਕੇਟ ਚਾਹੀਦਾ ਹੈ, ਰਿਕੁਆਇਰ ਟੂ ਸਰਟੀਫਿਕੇਟ ਮੀਨਸ ਆਪਣਾ ਜੋ ਮੁੰਡੇ ਲਈ ਚਾਹੀਦਾ ਹੈ ਮੁੰਡੇ ਬੁਆਏ ਪਾ ਦਾਂਗੇ, ਜੇ ਕੁੜੀ ਲਈ ਚਾਹੀਦਾ ਹੈ ਕੁੜੀ ਪਾ ਦਾਂਗੇ, ਬਸ ਕੋਈ ਦਿੱਕਤ ਨਹੀਂ। ਉਸ ਤੋਂ ਬਾਅਦ ਪੰਜਾਬੀ 'ਚ ਵੀ ਇਸੇ ਤਰ੍ਹਾਂ ਭਰ ਦੇਣਾ ਹੈ ਕਿ ਜੋ ਵੀ ਤੁਹਾਡਾ ਹੋਏਗਾ ਇੱਥੇ ਆਪਣੀ ਕਾਸਟ ਭਰ ਦੇਣੀ ਹੈ। ਤੇ ਕਾਸਟ ਭਰਨ ਤੋਂ ਬਾਅਦ ਦੋਸਤੋ ਇਸੇ ਤਰ੍ਹਾਂ ਤੁਸੀਂ ਆਪਣਾ ਪਿਤਾ ਦਾ ਪੰਜਾਬੀ ਵਿੱਚ ਕਿੱਤਾ ਭਰ ਦੇਣਾ ਹੈ। ਫਾਰਮਰ ਹੈ ਤੇ ਕਿਸਾਨ ਲਿਖ ਦੇਣਾ ਹੈ। ਪਰਿਵਾਰ ਦੇ ਸਾਰੇ ਸਿਰੇ ਤੋਂ ਆਮਦਨ, ਤੁਸੀਂ ਜਿੰਨੀ ਆਮਦਨ ਉੱਪਰ ਲਿਖੀ ਉੱਥੇ ਆਮਦਨ ਲਿਖੀ ਜਾਣੀ ਹੈ। ਉਸ ਤੋਂ ਬਾਅਦ ਲੜਕੇ ਤੇ ਲੜਕੀ ਲਈ ਚਾਹੀਦਾ ਹੈ, ਲੜਕੇ ਲਈ ਚਾਹੀਦਾ ਲੜਕਾ ਭਰ ਦੇਣਾ ਹੈ, ਲੜਕੀ ਲਈ ਚਾਹੀਦਾ ਲੜਕੀ ਲਈ ਚਾਹੀਦਾ ਭਰ ਦੇਣਾ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅੱਗੇ ਨੈਕਸਟ ਫਾਰਮ ਆਉਂਦਾ ਹੈ ਫੈਮਿਲੀ ਮੈਂਬਰ ਦੇ ਨਾਮ। ਠੀਕ ਹੈ ਦੋਸਤੋ, ਤਾਂ ਹੁਣ ਇੱਥੇ ਮੇਨ ਗੱਲ ਰਹੀ, ਇੱਥੇ ਸਭ ਤੋਂ ਪਹਿਲਾਂ ਆਪਣੇ ਮੰਮੀ ਦਾ ਨਾਮ ਭਰ ਦੇਣਾ ਹੈ, ਮਤਲਬ ਤੁਹਾਡੇ ਪਿਤਾ ਦੇ ਜੋ ਵਾਈਫ ਹੋਣਗੇ ਉਹਨਾਂ ਦਾ ਉੱਥੇ ਭਰ ਦੇਣਾ ਹੈ, ਜੋ ਵੀ ਨਾਂ ਹੋਏਗਾ ਉਹਨਾਂ ਦੀ ਉਮਰ ਭਰ ਦੇਣੀ ਹੈ। ਉਸ ਤੋਂ ਬਾਅਦ ਜੋ ਰਿਲੇਸ਼ਨਸ਼ਿਪ ਹਨ ਉਹ ਕਿਹੜਾ ਰਿਲੇਸ਼ਨਸ਼ਿਪ ਹੈ, ਵਾਈਫ ਮਤਲਬ ਪਤਨੀ ਹਨ। ਕੀ ਕੰਮ ਕਰਦੇ ਹਨ, ਹਾਊਸ ਵਾਈਫ ਦਾ ਕੰਮ ਕਰਦੇ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਪਾ ਦੇਣ, ਜੇ ਤੁਸੀਂ ਆਪਣਾ ਖੁਦ ਭਰ ਰਹੇ ਹੋ, ਤੁਸੀਂ ਜਿਸ ਇੱਥੇ ਆਪਣੇ ਪਰਿਵਾਰ ਜਿੰਨੇ ਫੈਮਿਲੀ ਨੇਮ ਹਨ ਸਾਰੇ ਐਡ ਕਰ ਦੇਣੇ ਹਨ। ਠੀਕ ਹੈ, ਇਹ ਉਮਰ ਕਿੰਨੀ ਹੈ, ਉਸਦਾ ਕੀ ਹੈ, ਸਨ ਹੈ, ਡਾਟਰ ਹੈ ਜਾਂ ਗ੍ਰੈਂਡਫਾਦਰ ਹੈ, ਕੁਛ ਵੀ ਹੈ ਤਾਂ ਉਹ ਭਰ ਦੇਣਾ ਹੈ। ਠੀਕ ਹੈ ਦੋਸਤੋ, ਬਾਕੀ ਉਸ ਤੋਂ ਬਾਅਦ ਸਰ ਜੇਕਰ ਬੱਚਾ ਹੈ, ਮਤਲਬ ਤੁਸੀਂ ਆਪ ਖੁਦ ਦਾ ਨਾਮ ਭਰ ਰਹੇ ਹੋ, ਇੱਥੇ ਆਪਣਾ STUDY ਲਿਖ ਦੇਣਾ ਹੈ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਭਰਨ ਤੋਂ ਬਾਅਦ ਤੁਸੀਂ ਅੱਗੇ ਨੈਕਸਟ ਤੇ ਆ ਜਾਣਾ ਹੈ। ਜੇਕਰ ਹੁਣ ਤੁਸੀਂ ਦੋ ਹਜ਼ਾਰ ਪੱਚੀ ਵਿੱਚ ਫਾਰਮ ਨੂੰ ਭਰ ਰਹੇ ਹੋ ਤਾਂ ਇੱਥੇ ਤੁਸੀਂ ਭਰੇਗਾ ਪਿਛਲੇ ਡਿਟੇਲ ਨੂੰ ਭਰਨਾ ਹੈ, ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਭਰ ਦੇਣਾ ਹੈ। ਇਸੇ ਤਰ੍ਹਾਂ ਪੰਜਾਬੀ 'ਚ ਵੀ ਲਿਖ ਦੇਣਾ ਹੈ। ਤਾਂ ਹੁਣ ਜੇਕਰ ਤੁਸੀਂ ਫਾਰਮਰ ਭਰਿਆ ਤਾਂ ਉਸ ਤੋਂ ਥੱਲੇ ਤੁਸੀਂ ਸਾਰਿਆਂ ਨੂੰ ਛੱਡ ਕੇ ਜੋ ਵੀ ਤੁਹਾਡਾ ਖੇਤੀਬਾੜੀ ਹੋਏਗਾ, ਜਿੰਨੇ ਤੁਹਾਡੀ ਜ਼ਮੀਨ ਹੈ ਉਹ ਲਿਖ ਕੇ ਇੱਥੇ ਉਸਨੇ ਆਪਣੀ ਇਨਕਮ ਭਰ ਦੇਣੀ ਹੈ। ਤਾਂ ਉਸ ਤੋਂ ਬਾਅਦ ਲਾਈਨ ਮਾਰ ਕੇ ਥੱਲੇ ਟੋਟਲ ਭਰ ਦੇਣੀ ਹੈ। ਜੇਕਰ ਤੁਸੀਂ ਲੇਬਰ ਦੀ ਭਰਿਆ, ਜੇਕਰ ਤੁਸੀਂ ਲੇਬਰ ਭਰ ਰਹੇ ਹੋ ਤਾਂ ਸਾਰਾ ਲਾਈਨ ਮਾਰ ਕੇ ਸਿਰਫ ਤੁਸੀਂ ਟੋਟਲ ਟੋਟਲ ਜੋ ਵੀ ਹੋਏਗਾ ਨੱਬੇ ਹਜ਼ਾਰ ਭਰ ਦੇਣਾ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅੱਗੇ ਨੈਕਸਟ ਤੇ ਗੱਲ ਕਰਦੇ ਹਾਂ। ਅਗਰ ਚਾਰ ਨੰਬਰ ਇੰਸਟਰਕਸ਼ਨ ਪੜ੍ਹ ਲੈਣਾ ਹੈ, ਸਾਰਾ ਇੰਸਟਰਕਸ਼ਨ ਪੜ੍ਹਨ ਤੋਂ ਬਾਅਦ ਤੁਸੀਂ ਸਕਰੋਲ ਕਰਦੇ ਆਣਾ ਹੈ। ਉਸ ਤੋਂ ਬਾਅਦ ਫਾਰਮ ਤੇ ਆਏਗਾ ਇੱਥੇ, ਇੱਥੇ ਤੁਸੀਂ ਜੋ ਵੀ ਸਥਾਨ ਜ਼ਿਲ੍ਹਾ ਹੋਏਗਾ ਇੱਥੇ ਭਰ ਦੇਣਾ, ਇੱਥੇ ਡੇਟ ਭਰ ਦੇਣੀ ਹੈ ਜੋ ਵੀ ਡੇਟ ਹੋਏਗੀ। ਉਸ ਤੋਂ ਬਾਅਦ ਆਪਣੇ ਪਿਤਾ ਦੇ ਸਿਗਨੇਚਰ ਕਰਵਾ ਲੈਣੇ, ਜੇ ਅੰਗੂਠਾ ਲਾਉਂਦੇ ਤਾਂ ਅੰਗੂਠਾ ਲਗਵਾ ਲੈਣਾ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਮੇਨ ਗੱਲ ਰਹੀ, ਇੱਥੇ ਤੁਸੀਂ ਆਪਣੇ ਪਿਤਾ ਦਾ ਫੋਟੋ ਲਗਾਉਣਾ ਹੈ। ਠੀਕ ਹੈ ਦੋਸਤੋ, ਪਿਤਾ ਦਾ ਫੋਟੋ ਲਗਾ ਕੇ ਉਸ ਤੋਂ ਬਾਅਦ ਉੱਥੇ ਸਰਪੰਚ ਦੀ ਮੋਹਰ ਲਗਵਾ ਕੇ ਸਾਈਨ ਕਰਵਾ ਲੈਣੇ ਹਨ। ਠੀਕ ਹੈ, ਯਾਦ ਰਵੇ ਦੋਸਤੋ। ਉਸ ਤੋਂ ਬਾਅਦ ਮੇਨ ਰਹਿ ਗਿਆ ਵੈਰੀਫਿਕੇਸ਼ਨ ਰਿਪੋਰਟ। ਤਾਂ ਇੱਥੇ ਤੁਹਾਨੂੰ ਦੋਸਤੋ ਆਪਣਾ ਖੁਦ ਦਾ ਹੀ ਭਰਨਾ ਪੈਂਦਾ ਹੈ। ਤਾਂ ਇੱਥੇ ਦੋਸਤੋ ਗੱਲ ਕਰ ਲੈਂਦੇ ਹਾਂ, ਇੱਥੇ ਦੁਬਾਰਾ ਫਿਰ ਆਪਣੇ ਪਿਤਾ ਦੁਆਰਾ ਵੈਰੀਫਿਕੇਸ਼ਨ ਰਿਪੋਰਟ ਲਿਖਣੀ ਹੈ। ਇੱਥੇ ਆਪਣੇ ਪਿਤਾ ਦਾ ਨਾਮ ਭਰ ਦੇਣਾ ਹੈ। ਉਸ ਤੋਂ ਬਾਅਦ ਆਪਣੇ ਦਾਦੇ ਦਾ ਨਾਮ ਭਰ ਦੇਣਾ ਹੈ। ਆਰ ਓ ਮਤਲਬ ਰੈਜ਼ੀਡੈਂਟ, ਜੋ ਵੀ ਤੁਹਾਡਾ ਪਿੰਡ ਹੋਏਗਾ ਉਹ ਇੱਥੇ ਲਿਖ ਦੇਣਾ ਹੈ। ਇਹ ਲਿਖਣ ਤੋਂ ਬਾਅਦ ਬਿਲੋਂਗ ਟੂ ਕਿਹੜੀ ਕਾਸਟ ਨਾਲ ਸੰਬੰਧ ਰੱਖਦੇ ਹੋ, ਆਪਾਂ ਐਸੀ ਲਿਖਿਆ ਹੈ ਤਾਂ ਐਸੀ ਲਿਖ ਦਾਂਗੇ, ਜੋ ਤੁਹਾਡੀ ਕਾਸਟ ਰਹੇਗੀ ਉਹ ਤੁਸੀਂ ਭਰ ਦੇਣਾ ਹੈ। ਉਸ ਤੋਂ ਬਾਅਦ ਮਾਈ ਓਕੂਪੇਸ਼ਨ, ਜੋ ਵੀ ਤੁਹਾਡੀ ਪਿਤਾ ਦਾ ਕਿੱਤਾ ਸੀ ਉਹ ਇੱਥੇ ਭਰ ਦੇਣਾ ਹੈ। ਤਾਂ ਆਪਾਂ ਫਾਰਮਰ ਭਰਿਆ ਸੀ, ਫਾਰਮਰ ਭਰ ਦਿਆਂਗੇ। ਉਸ ਤੋਂ ਬਾਅਦ ਇੱਥੇ ਜੋ ਵੀ ਤੁਹਾਡੀ ਇਨਕਮ ਪਿਛਾ ਭਰੀ ਸੀ, ਲੱਖ ਸੀ, ਜੋ ਵੀ ਸੀ, ਉਹ ਤੁਸੀਂ ਆਪਣੀ ਇੱਥੇ ਇਨਕਮ ਭਰ ਦੇਣੀ ਹੈ। ਦੋਸਤੋ ਇਸੇ ਤਰ੍ਹਾਂ ਹੀ ਤੁਸੀਂ ਪੰਜਾਬੀ ਵਿੱਚ ਵੀ ਭਰ ਦੇਣਾ ਹੈ।
ਪੰਜਾਬੀ 'ਚ। ਇਸੇ ਤਰ੍ਹਾਂ ਤੁਸੀਂ ਆਪਣੇ ਪਿਤਾ ਦਾ ਨਾਮ ਭਰੋਗੇ, ਇੱਥੇ ਆਪਣੇ ਪਿਤਾ ਦਾ ਨਾਮ ਭਰ ਕੇ ਉੱਥੇ ਆਪਣੇ ਦਾਦੇ ਦਾ ਨਾਮ ਭਰ ਦੇਣਾ ਹੈ ਤੇ ਜੋ ਵੀ ਤੁਹਾਡਾ ਪਿੰਡ ਹੋਏਗਾ ਉਹ ਉੱਥੇ ਭਰ ਦੇਣਾ ਹੈ। ਇਸੇ ਤਰ੍ਹਾਂ ਤੁਸੀਂ ਜੋ ਵੀ ਆਪਣੀ ਜਾਤ ਹੋਏਗੀ ਪੰਜਾਬੀ 'ਚ ਲਿਖ ਦੇਣਾ ਹੈ, ਕਿੱਤਾ ਹੋਏਗਾ, ਜੇ ਕਿਸਾਨ ਲਿਖਿਆ ਸੀ ਤਾਂ ਕਿਸਾਨ ਇੱਥੇ ਪਾ ਦੇਣਾ ਹੈ। ਉਸ ਤੋਂ ਬਾਅਦ ਇਸ ਤੋਂ ਬਾਅਦ ਦੋਸਤੋ ਜੋ ਵੀ ਤੁਸੀਂ ਇਨਕਮ ਲਿਖੀ ਸੀ ਉੱਥੇ ਇੱਥੇ ਵੀ ਉੱਥੇ ਸਾਰੀ ਇਨਕਮ ਲਿਖੀ ਜਾਵੇਗੀ। ਤਾਂ ਦੋਸਤੋ ਉਸ ਤੋਂ ਬਾਅਦ ਇਹਨੂੰ ਸਕਰੋਲ ਕਰਦੇ ਅਨੁਸਾਰ ਉਸ ਤੋਂ ਬਾਅਦ ਡਿਕਲੇਰੇਸ਼ਨ ਦਾ ਨਾਮ ਆਏਗਾ, ਇੱਥੇ ਤੁਸੀਂ ਆਪਣੇ ਪਿਤਾ ਦੇ ਸਿਗਨੇਚਰ ਕਰਵਾ ਲੈਣੇ ਹਨ। ਤੇ ਇਸ ਤੋਂ ਬਾਅਦ ਦੋਸਤੋ ਸਰਪੰਚ ਦੀ ਰਿਪੋਰਟ ਆ ਚੁੱਕੀ ਹੈ। ਹੁਣ ਦੋਸਤੋ ਸਰਪੰਚ ਦੀ ਰਿਪੋਰਟ ਤੇ ਕੀ ਲਿਖਣਾ ਹੈ ਤੁਹਾਨੂੰ ਦੱਸ ਦਈਏ। ਸਰਪੰਚ ਦਾ ਨਾਮ ਆ ਜਾਏਗਾ, ਤੇ ਸਰਪੰਚ ਦਾ ਨਾਮ ਆਉਣ ਜੇ ਨੰਬਰਦਾਰ ਦਾ ਨੰਬਰਦਾਰ ਲਿਖ ਲਿਓ, ਜੇ ਸਰਪੰਚ ਦਾ ਸਰਪੰਚ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਸਰਪੰਚ ਜੋ ਪਿੰਡ ਦੇ ਨੰਬਰਦਾਰ ਹਨ ਉਹ ਲਿਖ ਦੇਣਾ ਹੈ, ਜੇ ਪਿੰਡ ਦੇ ਸਰਪੰਚ ਹਨ ਤਾਂ ਪਿੰਡ ਦਾ ਨਾਮ ਆ ਜਾਣਾ ਹੈ। ਫਿਰ ਤੁਸੀਂ ਇਸੇ ਤਰ੍ਹਾਂ ਦੁਬਾਰਾ ਆਪਣੇ ਪਿਤਾ ਦਾ ਨਾਮ ਲਿਖ ਦੇਣਾ ਹੈ ਜਿਸ ਦੇ ਇਨਕਮ ਵਾਲਾ ਸਰਟੀਫਿਕੇਟ ਬਣ ਰਿਹਾ ਹੈ। ਉਸ ਤੋਂ ਬਾਅਦ ਆਪਣੇ ਦਾਦੇ ਦਾ ਨਾਮ ਲਿਖ ਦੇਣਾ। ਇਸ ਤੋਂ ਬਾਅਦ ਉਸੇ ਤਰ੍ਹਾਂ ਪਿੰਡ ਦਾ ਨਾਮ ਖੁਦ ਦਾ, ਤੇ ਉਸ ਤੋਂ ਬਾਅਦ ਬਿਲੋਂਗ ਟੂ ਜੋ ਵੀ ਤੁਹਾਡੇ ਕਾਸਟ ਸੀ ਉੱਥੇ ਲਿਖ ਦੇਣੀ ਹੈ, ਤਾਂ ਉਹ ਵੀ ਤੇ ਫਿਰ ਤੁਸੀਂ ਕਿੱਤਾ ਲਿਖ ਦੇਣਾ ਹੈ, ਜੋ ਵੀ ਕਿੱਤਾ ਲਿਖਿਆ ਸੀ, ਫਾਰਮਰ ਲਿਖਿਆ ਸੀ, ਲੇਬਰ ਲਿਖਿਆ, ਇੱਥੇ ਟੋਟਲ ਤੁਸੀਂ ਆਪਣੀ ਦੁਬਾਰਾ ਇਨਕਮ ਪਾ ਦੇਣੀ ਹੈ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਹੀ ਪੰਜਾਬੀ 'ਚ ਲਿਖ ਦੇਣਾ ਹੈ ਸਰਪੰਚ ਦਾ ਨਾਮ, ਜੇ ਨੰਬਰਦਾਰ ਹੈ, ਸਰਪੰਚ ਹੈ, ਜੋ ਵੀ ਹੈ ਉਹ ਜੋ ਪਿੰਡ ਤੋਂ ਬਿਲੋਂਗ ਕਰਦਾ ਹੈ ਉੱਥੇ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਪਿਤਾ ਦਾ ਨਾਮ, ਇਸ ਤੋਂ ਬਾਅਦ ਤੁਸੀਂ ਆਪਣੇ ਦਾਦੇ ਦਾ ਨਾਮ ਲਿਖ ਦੇਣਾ ਹੈ, ਮਤਲਬ ਜਿਸ ਦੇ ਨਾਮ ਤੇ ਇਨਕਮ ਵਾਲਾ ਬਣ ਰਿਹਾ ਉਸਦੇ ਪਿਤਾ ਦਾ ਨਾਮ ਆਏਗਾ। ਤੇ ਤੁਸੀਂ ਆਪਣਾ ਪਿੰਡ ਲਿਖ ਦੇਣਾ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਪੜ੍ਹਦੇ ਹੋਏ ਕਿ ਪੱਕੀ ਵਸਨੀਕ ਹੈ, ਮੇਰਾ ਬਿਆਨ ਕਰਤਾ ਜਾਣੂ ਹੈ, ਤੇ ਡੈਸ਼ ਜੋ ਵੀ ਤੁਹਾਡੀ ਜਾਤੀ ਹੈ ਉਹ ਇੱਥੇ ਲਿਖ ਦੇਣੀ ਹੈ ਪੰਜਾਬੀ 'ਚ। ਠੀਕ ਹੈ ਦੋਸਤੋ, ਉਸ ਤੋਂ ਤੁਸੀਂ ਆਪਣਾ ਇੱਥੇ ਕਿੱਤਾ ਲਿਖ ਦੇਣਾ ਹੈ, ਜੋ ਵੀ ਕਿੱਤਾ ਭਰਿਆ ਸੀ, ਜੇ ਕਿਸਾਨ ਸੀ ਕਿਸਾਨ ਚੱਲਣਾ ਹੈ, ਫਾਰਮਰ ਰਹੇਗਾ, ਅਗਰ ਇੰਗਲਿਸ਼ ਵਿੱਚ ਲੇਬਰ ਹੀ ਤਾਂ ਕਰੇ ਜੋ ਵੀ ਲੇਬਰ ਰਹੇਗਾ। ਉਸਦੀ ਆਮਦਨ ਦੁਬਾਰਾ ਫਿਰ ਜਿੰਨੀ ਟੋਟਲ ਇਨਕਮ ਸੀ ਉਹ ਸਾਰੀ ਇੱਥੇ ਭਰ ਦੇਣੀ ਹੈ। ਦੋਸਤੋ ਉਸ ਤੋਂ ਬਾਅਦ ਮੇਨ ਆ ਗਈ ਪਟਵਾਰੀ ਦੀ ਰਿਪੋਰਟ, ਕਿਉਂਕਿ ਦੋਸਤੋ ਹੁਣ ਤਾਂ ਸਾਰਾ ਕੁਝ ਪਟਵਾਰੀ ਦੀ ਰਿਪੋਰਟ ਜੋ ਹੁੰਦੀ ਸੀ ਜਾਂ ਆਪਣੀ ਉਹ ਸਾਰੀ ਆਨਲਾਈਨ ਹੋ ਗਈ ਹੈ। ਜੇਕਰ ਤੁਹਾਨੂੰ ਜਲਦੀ ਫਾਰਮ ਚਾਹੀਦਾ ਹੈ ਤੁਸੀਂ ਪਟਵਾਰੀ ਕੋਲ ਜਾ ਕੇ ਇੱਥੇ ਆਪਣੇ ਹਲਕੇ ਜੋ ਤਹਿਸੀਲ ਤੁਹਾਨੂੰ ਪਟਵਾਰੀ ਲੱਗਦਾ ਹੈ ਉੱਥੇ ਤੁਸੀਂ ਪਟਵਾਰੀ ਦੀ ਰਿਪੋਰਟ ਕਰਾ ਲੈਣੀ ਹੈ। ਵੈਸੇ ਤਾਂ ਹੁਣ ਪਟਵਾਰੀ ਦੀ ਰਿਪੋਰਟ ਨਹੀਂ, ਸਾਰਾ ਤੁਸੀਂ ਜਦੋਂ ਫਾਰਮ ਭਰ ਕੇ ਜਮ੍ਹਾਂ ਕਰਾਉਂਦੇ ਹੋ ਸੇਵਾ ਕੇਂਦਰ ਜਾਂ ਖੁਦ ਭਰਦੇ ਹੋ ਤਾਂ ਉੱਥੇ ਤੁਹਾਡਾ ਸਾਰਾ ਆਨਲਾਈਨ ਰਿਪੋਰਟ ਹੋ ਕੇ ਆਟੋਮੈਟਿਕ ਸਰਟੀਫਿਕੇਟ ਇਸ਼ੂ ਹੋ ਜਾਂਦਾ। ਜੇਕਰ ਤੁਹਾਨੂੰ ਜਲਦੀ ਸਰਟੀਫਿਕੇਟ ਚਾਹੀਦਾ ਹੈ ਤੁਸੀਂ ਫਿਰ ਇੱਥੇ ਪਟਵਾਰੀ ਕੋਲ ਰਿਪੋਰਟ ਕਰਾ ਕੇ ਅਪਲਾਈ ਕਰਵਾ ਲਓ, ਤੁਹਾਨੂੰ ਜਲਦੀ ਸਰਟੀਫਿਕੇਟ ਮਿਲ ਜਾਏਗਾ। I hope ਦੋਸਤੋ ਤੁਹਾਨੂੰ ਸਾਰਿਆਂ ਨੂੰ ਵੀਡੀਓ ਬਿਲਕੁਲ ਹੋ ਹੈਲਪਫੁਲ ਰਹੀ ਹੋਵੇਗੀ। ਦੋਸਤੋ ਵੀਡੀਓ ਪਸੰਦ ਆਈ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦਾ ਹੈ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਨੇ ਆ। ਧੰਨਵਾਦ ਜੀ।